ਇਹ ਤਾਂ ਉਹਨੇ ਤਿੰਨ ਤਿੰਨ ਫਾਇਰ ਕਰਤੇ, ਉਹਦੇ ਕੋਲ ਵੈਪਨ ਜਿਹੜਾ ਸੀ ਉਹ ਚੱਜ ਦਾ ਨਹੀਂ ਸੀ, ਨਹੀਂ ਤਾਂ ਬਚਣ ਦਾ ਕੋਈ ਚਾਂਸ ਨਹੀਂ ਸੀ।
ਮੈਡਮ, ਕੱਲ ਦੱਸਿਆ ਵੀ ਕਿ ਬੰਦਾ ਚੱਕ ਕੇ ਲਗਾਏ ਆ, ਸਾਰਾ ਕੁਝ ਗੱਲ ਕੀਤੀ ਆ, ਬੰਦਾ ਲੈ ਕੇ ਵੀ ਗਏ ਆ, ਉਸ ਤੋਂ ਬਾਅਦ ਆਪਾਂ ਕੋਈ ਉਹ ਕਾਰਵਾਈ ਹੈ ਨਹੀਂ।
ਸਰ, ਐਸਐਚਓ ਬਿਲਕੁਲ ਤੁਸੀਂ ਕੀਤਾ ਸਰ।
ਕੱਲ ਮੈਂ ਇਹਨਾਂ ਨੂੰ ਆਪ ਫੋਨ ਕੀਤਾ ਕਿ ਮੇਰੇ ਕੋਲ ਆਓ, ਅਸੀਂ ਗੱਲ ਕਰੀਏ ਤੇ ਅੱਗੇ ਐਕਸ਼ਨ ਲਈਏ।
ਇੱਕ ਹੋਰ ਤੁਹਾਨੂੰ ਗੱਲ ਦੱਸਦੇ ਆ।
ਅੱਜ ਦੀ ਜੋ ਇਹ ਬਹੁਤ ਹੀ ਮੰਦਭਾਗੀ ਘਟਨਾ ਘਟੀ ਹੈ ਫਗਵਾੜਾ ਸ਼ਹਿਰ ਦੇ ਵਿੱਚ, ਸਾਰਿਆਂ ਨੇ ਬੈਠ ਕੇ ਸਲਾਹ ਕੀਤੀ ਹੈ ਕਿ ਅਸੀਂ ਸਾਰਿਆਂ ਨੂੰ ਇਹ ਬੜੇ ਦੁਕਾਨਦਾਰਾਂ ਨੂੰ ਬੜੇ ਨਿਮਰਤਾ ਸਹਿਤ ਇਹ ਬੇਨਤੀ ਕਰਦੇ ਹਾਂ ਕਿ ਜਦ ਤੱਕ ਉਹਦੀ ਗ੍ਰਿਫਤਾਰੀ ਨਹੀਂ ਹੁੰਦੀ, ਸਾਡਾ ਸਹਿਯੋਗ ਦਿਓ, ਬਾਜ਼ਾਰ ਬੰਦ ਰਹੇਗਾ ਉਨੇ ਦੇਰ ਤੱਕ। ਬੇਨਤੀ ਕਰਦਾ ਕਿ ਸਾਰੇ ਸ਼ਹਿਰ ਦੇ ਇਕੱਠੇ ਹੋ ਕੇ ਇਹ ਜਿਹੜੀ ਗੁੰਡਾਗਰਦੀ ਨੂੰ ਆਪਾਂ ਨੱਥ ਪਾਈਏ। ਅੱਜ ਦੀ ਜੋ ਇਹ ਬਹੁਤ ਹੀ ਮੰਦਭਾਗੀ ਘਟਨਾ ਘਟੀ ਹੈ ਫਗਵਾੜਾ ਸ਼ਹਿਰ ਦੇ ਵਿੱਚ, ਕਿਉਂਕਿ ਇਹ ਮੈਂ ਕਹੂੰਗਾ ਕਿ ਪ੍ਰਸ਼ਾਸਨ ਦਾ ਬਹੁਤ ਵੱਡਾ ਫੇਲੂਅਰ ਹੈ। ਉਹਦਾ ਕਾਰਨ ਕਿ ਜਿਵੇਂ ਕਿ ਪ੍ਰਧਾਨ ਜੀ ਨੇ ਸਾਨੂੰ ਹੁਣ ਇੱਥੇ ਗੱਲਬਾਤ ਦੇ ਦੌਰਾਨ ਦੱਸਿਆ ਕਿ ਪਿਛਲੇ 3 ਦਿਨ ਤੋਂ ਜਿਹੜੇ ਬੰਦੇ ਨੇ ਅੱਜ ਅਟੈਕ ਕੀਤਾ ਆ, ਉਹਦੀ ਜਿਹੜੀ ਗਤੀਆਂ ਵਿਧੀਆਂ ਬਾਰੇ ਇਹ ਪ੍ਰਸ਼ਾਸਨ ਨੂੰ ਇਤਲਾਹ ਕਰਦੇ ਆ ਰਹੇ ਆ, ਚਾਹੇ ਉਹ ਐਸਪੀ ਮੈਡਮ ਹੋਣ, ਚਾਹੇ ਉਹ ਐਸਐਸਪੀ ਸਾਹਿਬ ਹੋਣ, ਚਾਹੇ ਉਹ ਐਸਐਚਓ ਹੋਣ, ਸਾਰਿਆਂ ਨੂੰ ਇਹ ਉਹਦੀ ਇਤਲਾਹ ਦਿੰਦੇ ਰਹੇ। ਲੇਕਿਨ ਕਿਉਂਕਿ ਇਹਨਾਂ ਦੇ ਕਹਿਣ ਮੁਤਾਬਕ ਕਿ ਪਰਸੋਂ ਵੀ ਕਿਸੇ ਬੰਦੇ ਨੂੰ ਉਹਨਾਂ ਨੇ ਬਿਠਾ ਕੇ ਪੁੱਛਿਆ ਕਿ ਉਹ ਜਿੰਮੀ ਕਿੱਥੇ ਆ। ਸੋ ਇਹ ਬੜੀ ਮੰਦਭਾਗੀ ਘਟਨਾ ਹੈ ਕਿ ਜੇ ਇਹਨਾਂ ਨੂੰ ਇੰਨਾ ਕੁਝ ਦੱਸਣ ਦੇ ਬਾਵਜੂਦ ਵੀ, ਪ੍ਰਸ਼ਾਸਨ ਨੂੰ ਇੰਨਾ ਕੁਝ ਦੱਸਣ ਦੇ ਬਾਵਜੂਦ ਵੀ ਜੇ ਘਟਨਾ ਵਾਪਰੀ ਹੈ, ਇਹ ਬਹੁਤ ਮਾੜੀ ਘਟਨਾ ਹੈ। ਅਸੀਂ ਜਿੰਨੀ ਵੱਧ ਤੋਂ ਵੱਧ ਇਹਦੀ ਨਿਖੇਧੀ ਕਰਦੇ ਹਾਂ। ਔਰ ਮੈਂ ਇਹ ਗੱਲ ਕਹੂੰਗਾ ਕਿ ਹੁਣੇ ਸਾਰਿਆਂ ਨੇ ਇਹ ਤੈਅ ਕੀਤਾ ਹੈ ਕਿ ਸਵੇਰੇ 10 ਵਜੇ ਗਊਸ਼ਾਲਾ ਬਾਜ਼ਾਰ ਦੇ ਵਿੱਚ ਸਾਰੇ ਹੀ, ਮੈਂ ਸਾਰੇ ਜਥੇਬੰਦੀਆਂ ਨੂੰ, ਕਿਉਂਕਿ ਜਿੱਦਾਂ ਬਾਬਾ ਜੀ ਨੇ ਵੀ ਕਿਹਾ ਕਿ ਇਹ ਕਿਸੇ ਸਮਾਜ ਦਾ, ਕਿਸੇ ਹਿੰਦੂ ਦਾ, ਕਿਸੇ ਸਿੱਖ ਦਾ, ਕਿਸੇ ਹੋਰ ਭਾਈਚਾਰੇ ਦਾ ਮਸਲਾ ਨਹੀਂ ਹੈ, ਇਹ ਸ਼ਹਿਰ ਦਾ ਮਸਲਾ ਆ। ਸੋ ਸ਼ਹਿਰ ਦੇ ਵਿੱਚ ਜਿਹੜੀ ਬਹੁਤ ਵੱਡੀ ਇਹ ਪ੍ਰਸ਼ਾਸਨ ਦਾ ਫੇਲੂਅਰ ਹੈ, ਉਹਨੂੰ ਚੈਲੰਜ ਕਰਦੇ ਹੋਏ ਆਪਾਂ ਸਵੇਰੇ 10 ਵਜੇ ਗਊਸ਼ਾਲਾ ਬਾਜ਼ਾਰ ਦੇ ਵਿੱਚ ਇਕੱਠੇ ਹੋਈਏ। ਔਰ ਉੱਥੇ ਜਿਵੇਂ ਬਾਬਾ ਜੀ ਨੇ ਵੀ ਦੱਸਿਆ ਔਰ ਇਹ ਸਾਰਿਆਂ ਨੇ ਬੈਠ ਕੇ ਸਲਾਹ ਕੀਤੀ ਹੈ ਕਿ ਅਸੀਂ ਸਾਰਿਆਂ ਨੂੰ ਇਹ ਬੜੇ ਦੁਕਾਨਦਾਰਾਂ ਨੂੰ ਬੜੇ ਨਿਮਰਤਾ ਸਹਿਤ ਇਹ ਬੇਨਤੀ ਕਰਦੇ ਹਾਂ ਕਿ ਜਦ ਤੱਕ ਉਹਦੀ ਗ੍ਰਿਫਤਾਰੀ ਨਹੀਂ ਹੁੰਦੀ, ਸਾਡਾ ਸਹਿਯੋਗ ਦਿਓ, ਬਾਜ਼ਾਰ ਬੰਦ ਰਹੇਗਾ ਉਨੇ ਦੇਰ ਤੱਕ। ਔਰ ਅਸੀਂ ਇਹ ਵੀ ਨਾਲ ਗੱਲ ਕਹਿੰਦੇ ਹਾਂ ਕਿ ਜੀ ਅੱਜ ਰਾਤ ਨੂੰ ਵੀ ਬੰਦ, ਜੇ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਕੱਲ ਸਵੇਰੇ ਫੇਰ ਬੰਦ ਦੀ ਕਾਲ ਜਿਹੜੀ ਨਹੀਂ ਹੈ, ਬਾਕੀ ਜਿਹੜੀ ਗਤੀਵਿਧੀ ਆ ਉਹ ਫਿਰ ਕੱਲ ਉਸ ਤੋਂ ਬਾਅਦ ਉਲੀਕੀ ਜਾਏਗੀ। ਮੈਂ ਸਾਰੇ ਦੁਕਾਨਦਾਰਾਂ ਨੂੰ ਵੀ ਬੇਨਤੀ ਕਰਦਾ ਹਾਂ ਔਰ ਕਿ ਸਾਡਾ ਸਾਥ ਦਿਓ, ਔਰ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਸਮਾਜਿਕ ਜਥੇਬੰਦੀਆਂ ਨੂੰ, ਸਾਰੇ ਧਾਰਮਿਕ, ਰਾਜਨੀਤਿਕ ਸਾਰੇ ਜਥੇਬੰਦੀਆਂ ਨੂੰ ਇਹ ਬੇਨਤੀ ਕਰਦਾ ਕਿ ਸਾਰੇ ਸ਼ਹਿਰ ਦੇ ਇਕੱਠੇ ਹੋ ਕੇ ਇਹ ਜਿਹੜੀ ਗੁੰਡਾਗਰਦੀ ਨੂੰ ਆਪਾਂ ਨੱਥ ਪਾਈਏ, ਸਾਰੇ 10 ਵਜੇ ਸਵੇਰੇ ਗਊਸ਼ਾਲਾ ਬਾਜ਼ਾਰ ਦੇ ਵਿੱਚ ਇਕੱਠੇ ਹੋਈਏ।
ਅੱਗੇ।
ਮੈਂ ਇਸੇ ਕਰਕੇ ਇਸ ਗੱਲ ਦੀ ਮੰਦਭਾਗੀ ਘਟਨਾ ਜਿਹੜੀ ਇਹਦੀ ਸਭ ਤੋਂ ਵੱਡਾ ਫੇਲੂਅਰ ਹੀ ਮੈਂ ਇਸ ਕਰਕੇ ਕਹਿ ਰਿਹਾ, ਕਿਉਂਕਿ ਜੇ ਕੋਈ ਲੜਾਈ ਝਗੜਾ ਅਚਾਨਕ ਹੋ ਜਾਏ ਤਾਂ ਅਸੀਂ ਕਹਿ ਦਿੰਦੇ ਹਾਂ ਕਿ ਕੋਈ ਪੁਰਾਣੀ, ਜਿੱਦਾਂ ਇੱਥੇ ਗੱਲ ਆ ਰਹੀ ਸੀ ਕਿ ਰੰਜਿਸ਼ ਚੱਲ ਰਹੀ ਹੈ ਕੋਈ ਹੈ, ਇਹ ਰੰਜਿਸ਼ ਜਿਹੜੀ ਸੀ, ਜੇ ਰੰਜਿਸ਼ ਵੀ ਸੀ, ਲੇਕਿਨ 3 ਦਿਨ ਤੋਂ ਉਸ ਬੰਦੇ ਬਾਰੇ ਪੂਰੀ ਇਤਲਾਹ ਦਿੱਤੀ ਜਾ ਰਹੀ ਹੈ ਕਿ ਉਹਦੇ ਕੋਲ ਅਸਲਾ ਆ, ਔਰ ਸਾਡੇ ਬੰਦਿਆਂ ਤੋਂ ਉਹ ਜਿੰਮੀ ਬਾਰੇ ਪੁੱਛ-ਪੁੱਛ ਕੇ, ਉਹਨਾਂ ਦੇ ਸਾਥੀਆਂ ਤੋਂ ਪੁੱਛ-ਪੁੱਛ ਕੇ ਇਨਵੈਸਟੀਗੇਸ਼ਨ ਕਰ ਰਿਹਾ ਆ। ਸੋ ਫਿਰ ਵੀ ਜੇ ਇਹ ਮੰਦਭਾਗੀ ਘਟਨਾ ਘਟਦੀ ਆ ਤਾਂ ਫਿਰ ਇਹ ਤੋਂ ਵੱਡਾ ਫੇਲੂਅਰ ਪ੍ਰਸ਼ਾਸਨ ਦਾ ਨਹੀਂ ਹੋ ਸਕਦਾ। ਅਸੀਂ ਜਿੰਨੇ ਸਖਤ ਸ਼ਬਦਾਂ 'ਚ ਇਹਦੀ ਨਿਖੇਧੀ ਕਰੀਏ ਉਹ ਘੱਟ ਹੈ। ਇਹ ਬਹੁਤ ਵੱਡਾ ਫੇਲੂਅਰ ਪ੍ਰਸ਼ਾਸਨ ਦਾ ਹੈ।
ਕੀ ਮੰਨਦੇ ਹੋ ਵੀ ਐਸਪੀ ਔਰ ਡੀਐਸਪੀ ਆਪਣੀ ਜਿਹੜੀ ਡਿਊਟੀ ਆ, ਫਿਰ ਉਹ ਡਿਊਟੀ ਦੇ ਵਿੱਚ ਨਹੀਂ ਪ੍ਰੋਪਰ ਕੰਮ ਕਰ ਰਹੇ?
ਮੈਂ ਤਾਂ ਦੇਖੋ ਇਹ ਗੱਲ ਕਹੂੰਗਾ ਕਿ ਜੇ ਗੱਲ ਕਰੀਏ ਕਿ ਤੁਸੀਂ ਹੁਣ ਪ੍ਰਸ਼ਾਸਨ ਦੀ ਗੱਲ ਕੀਤੀ ਆ, ਮੇਰੇ ਖਿਆਲ ਨਾਲ 6:30 ਦਾ ਗੱਲ ਹੈ ਤਾਂ 8:45 ਦਾ ਟਾਈਮ ਹੋ ਚੁੱਕਿਆ ਆ। ਐਸਪੀ ਮੈਡਮ ਜਿਹੜੇ ਸ਼ਹਿਰ ਦੇ ਵਿੱਚ ਇੱਥੇ ਮੌਜੂਦ ਨੇ, ਹਾਲੇ ਤੱਕ ਉਹ ਸਾਨੂੰ ਇਸ ਜਿਹੜਾ ਆ ਸਿਵਲ ਹਸਪੀਟਲ ਦੇ ਵਿੱਚ ਆਉਣ ਦਾ ਵੀ ਉਹਨਾਂ ਕੋਲ ਟਾਈਮ ਨਹੀਂ ਲੱਗਾ। ਸੋ ਇਹ ਤੋਂ ਵੱਡੀ ਜਿਹੜੀ ਪ੍ਰਸ਼ਾਸਨ ਦਾ ਜੇ ਕਹੀਏ ਕਿ ਉਹਨਾਂ ਦੀ ਕਿੰਨੇ ਕੁ ਜ਼ਿੰਮੇਵਾਰੀ ਦਾ ਕੰਮ ਕਰ ਰਹੇ ਆ ਜਾਂ ਉਹ ਕੀ ਕਰ ਰਹੇ ਆ, ਇਹ ਤੋਂ ਬੜੀ ਗੈਰ ਜ਼ਿੰਮੇਦਾਰਾਨਾ ਉਹਨਾਂ ਦਾ ਜਿਹੜਾ ਰਵੱਈਆ, ਉਹ ਇਹ ਤੋਂ ਵੱਡਾ ਕੀ ਦੱਸ ਸਕਦੇ ਆ। ਸੋ ਜਿੰਨਾ ਕੁ ਵੀ ਪ੍ਰਸ਼ਾਸਨ ਇੱਥੇ ਬੈਠਾ ਆ, ਕਿਸੇ ਨੇ ਵੀ ਹਲੇ ਤੱਕ ਕਿਸੇ ਤਰ੍ਹਾਂ ਦੀ ਵੀ ਕੋਈ ਕਾਰਵਾਈ ਦੀ ਆਸ਼ਵਾਸਨ ਨਹੀਂ ਦਿੱਤਾ, ਕਿਸੇ ਨੇ ਆ ਕੇ ਕੋਈ ਗੱਲ ਨਹੀਂ ਕੀਤੀ ਪਿਛਲੇ 3 ਘੰਟੇ ਤੋਂ। ਜੇ ਕੁਝ ਪ੍ਰਸ਼ਾਸਨ ਦੇ ਲੋਕ ਇੱਥੇ ਬੈਠੇ ਵੀ ਆ, ਵੀ ਕਿਸੇ ਨੇ ਵੀ ਆ ਕੇ ਕੋਈ ਆਸ਼ਵਾਸਨ ਦੀ ਗੱਲ ਨਹੀਂ ਕੀਤੀ। ਸੋ ਇਹ ਤੋਂ ਵੱਡਾ ਗੈਰ ਜ਼ਿੰਮੇਦਾਰਾਨਾ ਜਿਹੜਾ ਕੰਮ ਆ ਉਹ ਨਹੀਂ ਹੋ ਸਕਦਾ।
ਅਮਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਮੂਹ ਫਗਵਾੜਾ ਨਗਰ ਨਿਵਾਸੀਆਂ ਨੂੰ ਬੇਨਤੀ ਇਹ ਕੀਤੀ ਜਾਂਦੀ ਹੈ ਕਿ ਜੋ ਅੱਜ ਦੀ ਘਟਨਾ ਸਾਰਿਆਂ ਨੂੰ ਪਤਾ ਹੀ ਆ, ਅੱਗੇ ਵੀ ਬਾਈਟਾਂ ਹੋ ਚੁੱਕੀਆਂ ਹੈ। ਉਹ ਬਹੁਤ ਘਟੀਆ ਹਰਕਤ ਹੋਈ ਹੈ, ਜਦਕਿ ਪੁਲਿਸ ਪ੍ਰਸ਼ਾਸਨ ਨੂੰ 2-3 ਦਿਨ ਪਹਿਲਾਂ ਤੋਂ ਵੀ ਜਾਣਕਾਰੀ ਦਿੱਤੀ ਜਾਂਦੀ ਸੀ ਕਿ ਇਹ ਜਿਹੜੇ ਸ਼ਰਾਰਤੀ ਅਨਸਰ ਆ, ਇਹ ਅਸਲਾ ਲੈ ਕੇ ਘੁੰਮਦੇ ਆ, ਸਾਡੀ ਜਾਨ ਨੂੰ ਖਤਰਾ ਹੈ। ਤਾਂ ਵੀ ਚਲੋ ਪ੍ਰਸ਼ਾਸਨ ਨੇ ਕੋਈ ਕੰਟਰੋਲ ਵਿੱਚ ਨਾ ਕੀਤਾ ਨਾ। ਹੁਣ ਬੇਨਤੀ ਸਾਰੀਆਂ ਫਗਵਾੜੇ ਦੀਆਂ ਸ਼ਹਿਰ ਵਾਸੀਆਂ ਦੇ ਦੁਕਾਨਦਾਰਾਂ ਨੂੰ, ਸਾਰੇ ਫਗਵਾੜੇ ਨੂੰ ਇਹ ਬੇਨਤੀ ਕੀਤੀ ਜਾਂਦੀ, ਕੱਲ੍ਹ ਨੂੰ ਸਾਡਾ ਤੁਸੀਂ ਸਹਿਯੋਗ ਦੇਣਾ। ਇਹ ਸ਼ਰਾਰਤੀ ਅਨਸਰਾਂ ਨੂੰ ਫੜਨ ਲਈ ਪੁਲਿਸ ਤੇ ਵੀ ਥੋੜ੍ਹਾ ਪ੍ਰਸ਼ਾਸਨ ਤੇ ਥੋੜ੍ਹਾ ਜ਼ੋਰ ਪਵੇ, ਤਾਂ ਆਪਾਂ ਫਗਵਾੜਾ ਉਦੋਂ ਤੱਕ ਬੰਦ ਰੱਖਣਾ ਜਦੋਂ ਤੱਕ ਇਹ ਫੜ ਨਹੀਂ ਹੁੰਦੇ। ਹਾਂ, ਜੇ ਅੱਜ ਰਾਤ ਤੱਕ ਵੀ ਭਾਵੇਂ ਪੁਲਿਸ ਫੜ ਲੈਂਦੀ, ਫਿਰ ਅਸੀਂ ਸਵੇਰੇ ਕੋਈ ਬੰਦ ਦੀ ਕਾਲ ਨਹੀਂ ਹੈਗੀ। ਪਰ ਜੇ ਜਦੋਂ ਤੱਕ ਨਹੀਂ ਫੜਦੇ, ਉਦੋਂ ਤੱਕ ਤੁਸੀਂ ਸਾਰੇ ਦੁਕਾਨਦਾਰਾਂ ਨੇ, ਸਾਰੇ ਸ਼ਹਿਰ ਵਾਸੀਆਂ ਨੇ ਸਾਡਾ ਸਾਰਿਆਂ ਦਾ ਸਹਿਯੋਗ ਦੇਣਾ। ਇਹ ਕੋਈ ਇੱਕ ਹਿੰਦੂ ਦਾ ਜਾਂ ਕਿਸੇ ਸਿੱਖ ਦਾ ਮਸਲਾ ਨਹੀਂ, ਇਹ ਸਾਂਝਾ ਸਾਡਾ ਸਾਰਿਆਂ ਦਾ ਮਸਲਾ। ਅੱਜ ਜੇ ਇਹ ਘਟਨਾ ਇਹਨਾਂ ਨਾਲ ਵਾਪਰੀ ਹੈ, ਕੱਲ੍ਹ ਤੁਹਾਡੇ ਨਾਲ ਵੀ ਵਾਪਰਨ ਨੂੰ ਦੇਰ ਨਹੀਂ ਲੱਗਣੀ। ਇਸ ਕਰਕੇ ਸਾਰੇ ਜਣੇ ਆਪਣਾ ਸਮਝ ਕੇ ਸਹਿਯੋਗ ਦੇਣਾ ਤਾਂ ਸਾਰਾ ਬਾਜ਼ਾਰ ਨੂੰ।
ਉਹਦੇ ਵਿੱਚ ਅਸੀਂ ਇਸ ਵੇਲੇ ਸਿਵਲ ਹਸਪੀਟਲ ਦੇ ਵਿੱਚ ਮੌਜੂਦ ਹਾਂ। ਫਿਲਹਾਲ ਮੈਡੀਕਲ ਜਿਹੜਾ ਹੈ ਉਹ ਜਿਹੜੀ ਪ੍ਰੀਲਿਮਿਨਰੀ ਜਿਹੜੀ ਆ ਉਹ ਆਪਾਂ ਕਰ ਰਹੇ ਹਾਂ ਐਗਜ਼ਾਮੀਨੇਸ਼ਨ ਡਾਕਟਰ, ਤੇ ਜੋ ਵੀ ਇੰਜਰੀਜ਼ ਹੈਗੀਆਂ ਉਹਨਾਂ ਨੂੰ ਆਪਾਂ ਕਰਕੇ ਉਸ ਮੁਤਾਬਕ ਕਾਰਵਾਈ ਕਰਾਂਗੇ। ਫਿਲਹਾਲ ਆਪਾਂ ਟੀਮਾਂ ਲਗਾ ਲਈਆਂ, ਬਣਾਤੀਆਂ, ਔਰ ਜਲਦੀ ਹੀ ਜਿਹੜਾ ਦੋਸ਼ੀ ਆ ਉਹ ਰਾਤੋਂ ਰਾਤ ਕੋਸ਼ਿਸ਼ ਕਰਾਂਗੇ ਗ੍ਰਿਫਤਾਰ ਹੋ।
ਸਰ, ਕੌਣ ਲੋਕ ਹੈ ਜਿਹੜੇ ਜ਼ਖਮੀ ਹੋਏ ਆ?
ਜ਼ਖਮੀ ਇੱਥੇ ਜੀ ਆਪਣਾ ਕਰਵਲ ਜੀ ਹੈਗੇ ਨਾ, ਕਰਵਲ ਜੀ ਦੇ ਉਹਨਾਂ ਦੇ ਬੇਟੇ ਦੇ ਲੱਗੀ ਹੈ ਚੋਟ, ਤੇ ਨਾਲ ਕਰਵਲ ਜੀ ਦੇ ਵੀ ਇੱਕ ਚੋਟ ਲੱਗੀ ਹੋਈ ਹੈ। ਤੇ ਬਾਕੀ ਅਸੀਂ ਕਰ ਰਹੇ ਹਾਂ ਜੀ, ਜਲਦ ਗ੍ਰਿਫਤਾਰ।
ਡਿਪਟੀ ਸਾਹਿਬ, ਇੱਕ ਮੌਕੇ ਤੇ ਸੁਣਨ ਚ ਆਉਂਦਾ ਵੀ ਉੱਥੇ ਗੋਲੀ ਵੀ ਚੱਲੀ, ਆਇਆ ਕੋਈ ਇੱਦਾਂ ਦਾ ਸਾਹਮਣੇ ਮਾਮਲਾ ਕੋਈ?
ਮੌਕੇ ਤੇ ਅਜੇ ਜਾ ਨਹੀਂ ਹੋਏ ਆਪਾਂ, ਮੈਂ ਸਿਵਲ ਹਸਪੀਟਲ ਜਿਹੜਾ ਸਿੱਧਾ ਹੀ ਪਹਿਲਾਂ ਉੱਥੇ ਪਹੁੰਚੇ ਹਾਂ ਕਿ ਇਮੀਡੀਏਟਲੀ ਜਿਹੜਾ ਇੰਜਰਡ ਆ ਉਹਦੀ ਆਪਾਂ ਦੇਖੀ ਕਿ ਨਹੀਂ ਸੱਟ ਕੀ ਹੈਗੀ ਆ।
ਇਹ
ਉਸ ਤੋਂ ਬਾਅਦ ਇਮੀਡੀਏਟਲੀ ਉੱਥੇ ਰਸ਼, ਵੈਸੇ ਮੇਰਾ ਐਸਐਚਓ ਉੱਥੇ ਪਹੁੰਚ ਚੁੱਕੇ ਆ ਤੇ ਬਾਕੀ ਉਹ ਵੀ ਵੈਰੀਫਾਈ ਕਰਕੇ ਜੋ ਵੀ ਕੇਸ ਬਣੇਗਾ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਡਿਪਟੀ ਸਾਹਿਬ, ਕਰਬਲ ਉਹਨਾਂ ਨੇ ਦੱਸਿਆ ਜੀ ਮਤਲਬ ਵੀ ਕੌਣ ਹੈ ਮੂਹਰੇ ਵਿਅਕਤੀ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ?
ਹਾਂਜੀ, ਫਿਲਹਾਲ ਦੱਸ ਰਿਹਾ ਜੀ ਤਾਨਿਸ਼ ਲੜਕਾ ਹੈ ਜਿਹੜਾ ਪੁਰਾਣਾ ਵੀ ਇੱਕ ਜਿਹੜਾ ਕੇਸ ਜਿਹੜਾ ਚੱਲਦਾ ਸੀ, ਉਸੇ ਸੰਬੰਧ ਵਿੱਚ ਝਗੜਾ ਹੋਇਆ ਤੇ ਬਹੁਤ ਜਲਦੀ ਜਿਹੜਾ ਆਪਾਂ ਕੋਸ਼ਿਸ਼ ਕਰਕੇ ਇਸ।